ਅੱਜ ਦੀਨਾਨਗਰ ਦੇ ਪਿੰਡ ਡੀਡਾ ਸਾਂਸੀਆਂ ਵਿਖੇ ਚੱਲਿਆ ਪੀਲਾ ਪੰਜਾ। ਜ਼ਿਲ੍ਹਾ ਪ੍ਰਸ਼ਾਸਨ, ਨਹਿਰੀ ਵਿਭਾਗ ਅਤੇ ਪੁਲਿਸ ਪ੍ਰਸ਼ਾਸਨ ਰਹੇ ਮੌਕੇ ਤੇ ਮੌਜੂਦ। ਕੀ ਕਹਿਣਾ ਹੈ ਐਸਐਸਪੀ ਗੁਰਦਾਸਪੁਰ ਆਦਿਤਿਆ ਜੀ ਦਾ? ਆਓ ਵੇਖਦੇ ਹਾਂ ਸੰਜੀਵ ਟੋਨੀ ਦੀ ਇੱਕ ਖਾਸ ਰਿਪੋਰਟ।
ਦੇਖੋ ਜੀ, ਅੱਜ ਪਿੰਡ ਡੀਡਾ ਸਾਂਸੀਆਂ ਵਿਖੇ ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਦੀ ਜਿਹੜੀ ਕਾਰਵਾਈ ਹੈਗੀ, ਤੇ ਉਹਨਾਂ ਦੀ ਕਾਰਵਾਈ ਦੇ ਤਹਿਤ ਮਾਨਯੋਗ ਡੀਸੀ ਸਾਹਿਬ ਨੇ ਜਿਹੜੇ ਆਰਡਰ ਦਿੱਤੇ ਸੀ, ਉਹਦੇ ਤੇ ਪੁਲਿਸ ਹੈਲਪ ਜਿਹੜੀ ਹੈਗੀ ਪ੍ਰੋਵਾਈਡ ਕੀਤੀ ਗਈ ਸੋ that ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾ ਸਕੇ। ਜਿਹੜਾ ਅੱਜ ਜਿਹੜੀ ਕਾਰਵਾਈ ਹੋਈ ਹੈ, ਜਿਹੜਾ ਹੈਗਾ ਵਿਕਰਾਂਤ ਹੈਗਾ, ਇਹਦੇ ਖਿਲਾਫ 6 ਐਨਡੀਪੀਐਸ ਦੇ ਜਿਹੜੇ ਪਰਚੇ ਦਰਜ ਹੈਗੇ। ਬਾਕੀ ਵੀ ਅਸੀਂ ਜਿਹੜਾ ਹੈਗਾ ਕੰਸਰਨ ਡਿਪਾਰਟਮੈਂਟ ਵੱਲੋਂ ਜਿਹੜਾ ਹੈਗਾ ਜਿਹੜੀ ਹਦਾਇਤਾਂ ਹੈ, ਉਸ ਦੇ ਮੁਤਾਬਿਕ ਪੁਲਿਸ ਜਿਹੜਾ ਹੈਗਾ ਲਾਅ ਐਂਡ ਆਰਡਰ ਸਥਿਤੀ ਨੂੰ ਮੇਨਟੇਨ ਕਰ ਰਹੀ ਹੈਗੀ ਐਂਡ ਉਹਦੇ ਲਈ ਅਸੀਂ ਜਿਹੜਾ ਹੈਗਾ ਪ੍ਰੋਪਰ ਡਿਪਲੋਇਮੈਂਟ ਕੀਤਾ ਹੈਗਾ। ਮੇਰੇ ਨਾਲ ਇੱਥੇ ਐਸਡੀਐਮ ਦੀਨਾਨਗਰ ਸ਼ਿਵ ਜਸਪਿੰਦਰ ਜੀ ਐਂਡ ਡੀਐਸਪੀ ਜਿਹੜੇ ਹੈਗੇ ਦੀਨਾਨਗਰ, ਉਹ ਵੀ ਮੌਜੂਦ ਨੇ। ਤੋ ਬਾਕੀ ਜਿਹੜੇ ਡਿਊਟੀ ਮੈਜਿਸਟ੍ਰੇਟ ਵੀ ਮੌਜੂਦ ਨੇ। ਬਾਕੀ ਜਿਹੜੀ ਵੀ ਕਾਰਵਾਈ ਹੈ, ਜੋ ਵੀ ਇਸ ਨਿਰਦੇਸ਼ ਹੈ, ਉਹਨਾਂ ਨੂੰ ਪ੍ਰੋਪਰ ਇੰਪਲੀਮੈਂਟ ਕੀਤਾ ਜਾਵੇਗਾ।
ਜਾਣਕਾਰੀ ਅਨੁਸਾਰ ਇੱਥੇ 71 ਘਰ ਇਦਾਂ ਦੇ ਨੇ ਜੀ ਜਿਨ੍ਹਾਂ ਨੂੰ ਨੋਟਿਸ ਦਿੱਤੇ ਗਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਦਾਂ ਦੀ ਕਾਰਵਾਈ ਦੀ ਉਮੀਦ ਕਰ ਸਕਦੇ?
ਉਹ ਜਾਣਕਾਰੀ ਤੁਸੀਂ ਕੰਸਰਨ ਡਿਪਾਰਟਮੈਂਟ ਤੋਂ ਲੈ ਸਕਦੇ ਹੈਗੇ। ਸਾਨੂੰ ਤੋਂ ਜਦੋਂ ਵੀ ਅਸੀਂ ਪੁਲਿਸ ਹੈਲਪ ਵਾਸਤੇ ਆਉਂਦੀ ਹੈ, ਅਸੀਂ ਅਕੋਰਡਿੰਗਲੀ ਜਿਹੜਾ ਵੀ ਹੈ ਰਾਜਕਾਜ ਨੂੰ ਕਿ ਆਰਡਰ ਨੂੰ ਇੰਪਲੀਮੈਂਟ ਕਰਵਾਉਣ ਵਾਸਤੇ ਅਸੀਂ ਪੁਲਿਸ ਹੈਲਪ ਜਿਹੜਾ ਹੈ ਪ੍ਰੋਵਾਈਡ ਕਰਦੇ
ਇਸ ਕਾਰਵਾਈ ਨੂੰ ਯੁੱਧ ਨਸ਼ਿਆਂ ਵਿਰੁੱਧ ਦੇ ਨਾਲ ਜੋੜ ਕੇ ਵੇਖਿਆ ਜਾ ਸਕਦਾ ਹੈ?
ਜੀ ਬਿਲਕੁਲ ਜੀ, ਇਹਦੇ ਨਾਲ ਹੀ ਅਸੀਂ ਜਿਹੜਾ ਹੈਗਾ ਜਿਹੜੇ ਇਹਨਾਂ ਦੇ ਤੁਸੀਂ ਦੇਖ ਸਕਦੇ ਹੈਗੇ ਕਿ ਇਹਦੇ ਜੇ ਜਿਹੜੇ ਵੀ ਅਸੀਂ ਵੀ ਜਿਹੜਾ ਕਾਰਵਾਈ ਕਰ ਰਹੇ ਹਾਂ, ਇਹਦੇ 'ਚ ਕੁਝ ਕ੍ਰਿਮੀਨਲ ਲੋਕ ਵੀ ਹੈਗੇ, ਜਿਹੜੇ 'ਚ ਆ ਜਿਹੜਾ ਬੰਦਾ ਹੈਗਾ, ਇਹਦੇ ਵੀ ਐਨਡੀਪੀਐਸ ਦੇ ਪਰਚੇ।
ਸਰ, ਪਿਛਲੇ ਦਿਨੀ ਇੱਕ ਸਰਗਰਮੀਆਂ ਦੀ ਕੋਠੀ ਰਹੀ ਸੀ ਇਹ ਸਵਿਮਿੰਗ ਪੂਲ ਵਾਲੀ, ਉਹ ਹੁਣ ਆਉਂਦੇ ਆਉਂਦੇ ਦੇਖਿਆ, ਉਹ ਦੁਬਾਰਾ ਤੋਂ ਕੰਸਟਰਕਸ਼ਨ ਜਿਹੜੀ
ਦੇਖੋ ਜੀ, ਉਹਦੇ ਸੰਬੰਧ ਦੇ ਵਿੱਚ ਕੰਸਰਨ ਡਿਪਾਰਟਮੈਂਟ ਨੇ ਹੁਣੇ ਹੀ ਸਾਨੂੰ ਜਿਹੜਾ ਹੈਗਾ ਕੰਸਰਨ ਲਿਖ ਕੇ ਦਿੱਤਾ ਹੈ। ਅਸੀਂ ਉਹਦੇ 'ਚ ਲੀਗਲ ਕਾਰਵਾਈ ਜਿਹੜੀ ਹੈਗੀ ਲਵਾਂਗੇ, ਕੰਸਰਨ ਜਿਹੜਾ ਹੈਗਾ ਲੀਗਲ ਐਕਸ਼ਨ ਅਸੀਂ ਲਵਾਂਗੇ ਐਂਡ ਅਕੋਰਡਿੰਗਲੀ ਜੋ ਡਿਪਾਰਟਮੈਂਟ ਸਾਨੂੰ ਦੇਗਾ, ਉਸ ਹਿਸਾਬ ਨਾਲ ਅਸੀਂ ਜਿਹੜਾ ਫਰਦਰ ਐਕਸ਼ਨ ਇਨੀਸ਼ੀਏਟ ਕਰਾਂਗੇ।
ਠੀਕ ਹੈ।